ਇਸ ਵਕਤ ਆਪਾਂ ਹੈਗੇ ਹਾਂ ਜੀ aam khas Bagh ਦੇ ਵਿੱਚ। ਇਹ ਜਿਹੜੀ ਮੇਰੇ ਪਿੱਛੇ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਹੈਗੀ ਹੈ ਜੀ ਦੌਲਤਾਨਾ ਏ ਖਾਸ। ਇਹ ਬਾਦਸ਼ਾਹ jahahgir ਦੀ ਬਣਾਈ ਹੋਈ ਹੈ। ਉਸ ਤੋਂ ਬਾਅਦ ਫੇਰ ਬਦਲਾਵ ਕਰੇ ਬਾਦਸ਼ਾਹ ਅਕਬਰ ਨੇ, ਫਿਰ ਬਾਬਰ ਨੇ ਤੇ ਕਈ ਬਾਦਸ਼ਾਹਾਂ ਨੇ ਇੱਥੇ, ਮੁਗਲ ਬਾਦਸ਼ਾਹਾਂ ਨੇ ਬਦਲ ਫੇਰ ਕਰੇ। ਬਹੁਤ ਸਾਰੀਆਂ ਬਿਲਡਿੰਗਾਂ ਇੱਧਰ ਉੱਧਰ ਬਣਾਈਆਂ ਹੋਈਆਂ, ਜਿਵੇਂ ਕਿ ਹਮਾਮ, ਸਰਦਖਾਨਾ। ਆਜੋ, ਦੌਲਤਾਨਾ ਏ ਖਾਸ ਦਾ ਤੁਹਾਨੂੰ ਅੰਦਰ ਦਾ ਦ੍ਰਿਸ਼ ਦਿਖਾਉਂਦੇ ਹਾਂ, ਆਜੋ। ਦੋਸਤੋ, ਇਸ ਵਕਤ ਤੁਸੀਂ ਦੇਖ ਰਹੇ ਹੋ ਜੀ, ਜਿਹੜੀ ਬਿਲਡਿੰਗ ਦੇ ਵਿੱਚ ਅਸੀਂ ਖੜੇ ਹੋਏ ਹਾਂ, ਇਹ ਹੈਗੀ ਹੈ ਜੀ ਦੌਲਤਾਨਾ ਏ ਖਾਸ, ਜਿਹਨੂੰ ਦੌਲਤਾਨਾ ਖਾਸ ਕਿਹਾ ਜਾਂਦਾ ਸੀ। ਇਸ ਨੂੰ ਬਾਦਸ਼ਾਹ jahahgir ਨੇ ਆਪਣੇ ਰਹਿਣ ਸਹਿਣ ਵਾਸਤੇ ਬਣਾਇਆ ਹੋਇਆ ਸੀ। ਦੇਖੋ ਕਿੰਨੀ ਮੀਨਾਕਾਰੀ ਕਰੀ ਹੋਈ ਹੈ। ਛੱਤਾਂ ਛੁੱਤਾਂ ਦਾ ਇਸ ਵਕਤ ਬਹੁਤ ਬੁਰੀ ਹਾਲਤ ਹੈ, ਕਿਉਂਕਿ ਢਹਿ ਢੇਰੀ ਇੱਥੇ ਹੋ ਚੁੱਕੀਆਂ ਨੇ, ਪਰ ਹਾਲੇ ਵੀ ਇਹ ਬਿਲਡਿੰਗ ਜਿਹੜੀ ਆ ਉਹ ਬਰਕਰਾਰ ਹੈ। ਪਿੱਲਰ ਦੇਖੋ ਤੁਸੀਂ, 2.5-2.5, 3-3 ਫੁੱਟ ਦੇ ਪਿੱਲਰ ਨੇ। ਬਹੁਤ ਪੁਰਾਣੀ ਇਹ ਬਿਲਡਿੰਗ ਹੈ। ਤੁਸੀਂ ਦੇਖ ਸਕਦੇ ਹੋ ਦੀਵਾਰਾਂ ਦੇ ਉੱਤੇ ਮੀਨਾਕਾਰੀ ਕਰੀ ਹੋਈ ਹੈ ਬਹੁਤ ਹੀ ਸੋਹਣੇ ਢੰਗ ਦੇ ਨਾਲ। ਦੇਖੋ ਉਸ ਟਾਈਮ ਕਿੰਨੀ ਮਜ਼ਬੂਤੀ ਹੋਵੇਗੀ। ਇਹ ਦੇਖੋ, ਨਾ ਇਹਦੇ ਵਿੱਚ ਕੋਈ ਸਰੀਆ ਪਿਆ ਹੋਇਆ ਹੈ, ਨਾ ਹੀ ਕੁਝ ਹੋਰ ਕਹਿ ਸਕਦੇ ਹਾਂ ਆਪਾਂ ਸ਼ਟਰਿੰਗ ਜਿਵੇਂ ਵਰਤੀ ਜਾਂਦੀ ਹੈ ਹੁਣ ਦੇ ਟਾਈਮ ਵਿੱਚ। ਦੇਖੋ ਕਿੰਨੇ ਵਧੀਆ ਇਹ ਥੰਮ ਬਣੇ ਹੋਏ ਨੇ ਮਜ਼ਬੂਤੀ ਨਾਲ। ਹਜੇ ਵੀ ਬਿਲਡਿੰਗ ਉਵੇਂ ਹੀ ਬਰਕਰਾਰ ਹੈ, ਪਰ ਕੁਝ ਹਿੱਸਾ ਇਹਦਾ ਢਹਿ ਢੇਰੀ ਹੋ ਚੁੱਕਿਆ ਹੈ। ਆਜੋ ਅੱਗੇ ਆਜੋ, ਤੁਹਾਨੂੰ ਅੱਗੇ ਦਾ ਦ੍ਰਿਸ਼ ਦਿਖਾਉਂਦੇ ਹਾਂ। ਇਧਰਲੇ ਪਾਸੇ ਤੋਂ ਪੌੜੀਆਂ ਜਿਹੜੀਆਂ ਉੱਪਰ ਨੂੰ ਚੜ੍ਹਦੀਆਂ ਹੁੰਦੀਆਂ ਸੀ ਤੇ ਇਧਰਲੇ ਪਾਸੇ ਤੋਂ ਵੀ ਚੜ੍ਹਦੀਆਂ ਹੁੰਦੀਆਂ ਸੀ। ਇਹ ਉੱਪਰਲੀ ਮੰਜ਼ਿਲ ਤੇ ਜਾਂਦੀਆਂ ਸੀ ਪੌੜੀਆਂ ਤੇ ਇਹ ਵਿਚਕਾਰ ਦਰਮਿਆਨ ਦੇ ਵਿੱਚ ਇੱਥੇ ਪਾਣੀ ਦਾ ਇੱਕ ਫੁਹਾਰਾ ਚੱਲਦਾ ਹੁੰਦਾ ਸੀ। ਤੁਸੀਂ ਜ਼ੂਮ ਕਰਕੇ ਦਿਖਾ ਸਕਦੇ ਹੋ, ਇੱਥੇ ਪਾਣੀ ਦਾ ਜਿਹੜਾ ਉਸ ਟਾਈਮ ਦੇ ਵਿੱਚ ਫੁਹਾਰਾ ਚੱਲਦਾ ਹੁੰਦਾ ਸੀ। ਤੇ ਆਹ ਦੇਖੋ, ਇਹ ਪਾਈਪ ਜਿਹੜੇ ਨੇ ਇਹ ਸਾਰੀ ਬਿਲਡਿੰਗ ਦੇ ਵਿੱਚ ਆਸੇ-ਪਾਸੇ ਘੁੰਮੇ ਹੋਏ ਨੇ, ਜਿਨ੍ਹਾਂ ਦੇ ਜ਼ਰੀਏ ਬਿਲਡਿੰਗਾਂ ਦੇ ਵਿੱਚ ਪਾਣੀ ਆਉਂਦਾ ਜਾਂਦਾ ਰਹਿੰਦਾ ਸੀ। ਕਿਵੇਂ ਉਹਨਾਂ ਨੂੰ ਠੰਡਾ ਰੱਖਿਆ ਜਾਂਦਾ ਸੀ, ਕਿਵੇਂ ਗਰਮ ਰੱਖਿਆ ਜਾਂਦਾ ਸੀ, ਇਹ ਤੁਹਾਨੂੰ ਸਾਰੀਆਂ ਤਕਨੀਕਾਂ ਬਾਰੇ ਤੁਹਾਨੂੰ ਦੇਵਾਂਗੇ ਜਾਣਕਾਰੀ। ਆ ਜਾਓ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਇਹ ਬਿਲਡਿੰਗ ਜਿਹੜੀ ਹੈ ਬਹੁਤ ਢਹਿ ਢੇਰੀ ਹੋ ਚੁੱਕੀ ਹੈ। ਇੱਧਰੋਂ ਪੌੜੀਆਂ ਉੱਪਰ ਜਾਣ ਦਾ ਰਸਤਾ ਹੈ, ਪਰ ਇਹ ਵੀ ਉੱਪਰਲੀ ਮੰਜ਼ਿਲ ਢਹਿ ਢੇਰੀ ਹੋ ਚੁੱਕੀ ਹੈ। ਦੇਖੋ, ਕੁਝ ਬੇਵਕੂਫ ਲੋਕਾਂ ਨੇ ਇੱਥੇ ਆਪਣੇ ਨਾਮ ਲਿਖੇ ਹੋਏ ਨੇ। ਇਹ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ 16ਵੀਂ ਸਦੀ ਦੀ ਬਣੀ ਹੋਈ ਬਿਲਡਿੰਗ ਹੈ। ਇਹ ਵਿਰਾਸਤ ਹੈ, ਇਹਨੂੰ ਸਾਂਭ ਕੇ ਰੱਖਣ ਵਾਲੀਆਂ ਚੀਜ਼ਾਂ ਨੇ, ਇਹਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਆਜੋ, ਇਹ ਦੇਖੋ, ਜਿਵੇਂ ਹੁਣ ਛੋਟਾ ਜਿਹਾ ਇੱਧਰ ਬਣਾਇਆ ਹੋਇਆ, ਦੇਖੋ ਬਿਲਕੁਲ ਛੋਟਾ ਜਿਹਾ ਕਮਰਾ ਬਣਾਇਆ ਹੋਇਆ। ਛੋਟੇ ਛੋਟੇ ਕਮਰੇ ਜਿਹੜੇ ਕਿ ਚਾਰਾਂ ਕੋਨਿਆਂ ਦੇ ਵਿੱਚ ਬਣੇ ਹੋਏ ਸੀ, ਇੱਕ ਦੋ ਹੀ ਬਚੇ ਨੇ, ਬਾਕੀ ਸਭ ਇਹ ਟੁੱਟ ਚੁੱਕੇ ਨੇ। ਉਧਰਲਾ ਕਮਰਾ ਤਾਂ ਬਿਲਕੁਲ ਟੁੱਟ ਚੁੱਕਿਆ ਹੈ। ਇਹ ਇਸ ਵਕਤ ਆਪਾਂ ਹੈਗੇ ਜੀ ਦੌਲਤਾਨਾ ਖਾਸ ਬਿਲਡਿੰਗ ਦੇ ਬਾਹਰ। ਇੱਥੇ ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਛੋਟੇ ਛੋਟੇ ਫੁਹਾਰੇ ਉਸ ਟਾਈਮ ਦੇ ਬਣੇ ਹੋਏ ਨੇ, ਕਿਵੇਂ 6 ਫੁਹਾਰੇ ਇਕੱਠੇ ਬਣੇ ਹੋਏ ਨੇ। ਤੁਸੀਂ ਜ਼ੂਮ ਕਰਕੇ ਇੱਕ ਵਾਰੀ ਦਿਖਾ ਦਿਓ। ਆਹ ਦੇਖੋ, ਸੈਂਟਰ ਦੇ ਵਿੱਚ ਇਹ ਫੁਹਾਰਿਆਂ ਦਾ ਪੈਪ ਪਿਆ ਹੋਇਆ ਹੈ। ਇਹ ਸਾਰੇ ਪਾਸੇ ਉਹ ਖੂਹ ਆ, ਉਹ ਹੈਗਾ ਜੀ ਸਰਦਖਾਨਾ, ਉਹਦੇ ਵਿੱਚ ਵੀ ਤੁਹਾਨੂੰ ਲੈ ਕੇ ਜਾਵਾਂਗੇ। ਪਹਿਲਾਂ ਬਾਹਰ ਦਾ ਥੋੜਾ ਦ੍ਰਿਸ਼ ਤੁਹਾਨੂੰ ਦਿਖਾ ਦਈਏ। ਇੱਕ ਵੱਡਾ ਜਿਹਾ ਜਿਹੜਾ ਕਹਿ ਲਓ ਫੁਹਾਰਾ ਚੱਲਦਾ ਸੀ ਉਸ ਟਾਈਮ ਦੇ ਵਿੱਚ। ਦੇਖੋ, ਹੁਣ ਵੀ ਨਿਸ਼ਾਨੀਆਂ ਮੌਜੂਦ ਨੇ। ਥੋੜ੍ਹਾ ਜ਼ੂਮ ਕਰਕੇ ਵਿਖਾਓ। ਇੱਧਰਲੇ ਪਾਸੇ ਪੌੜੀਆਂ ਤੋਂ ਉੱਤਰਦੇ ਅੰਦਰ ਇਹ ਬਣਿਆ ਹੋਇਆ ਸੀਗਾ। ਇੱਥੋਂ ਉਸ ਟਾਈਮ ਮਿੱਟੀ ਦੇ ਪੈਪ ਪਾ ਕੇ ਫੁਹਾਰਾ ਚੱਲਦਾ ਸੀ। ਇਹਦੇ ਵਿੱਚ ਪਾਣੀ ਕਿਵੇਂ ਕਿਵੇਂ ਆਉਂਦਾ ਸੀ, ਕਿੱਥੋਂ ਕਿੱਥੋਂ ਆਉਂਦਾ ਸੀ, ਕਿਵੇਂ ਪਾਣੀ ਗਰਮ ਹੁੰਦਾ ਸੀ, ਕਿਵੇਂ ਠੰਡਾ ਹੁੰਦਾ ਸੀ, ਉਹ ਤੁਹਾਨੂੰ ਸਭ ਕੁਝ ਦਿਖਾਵਾਂਗੇ ਜੀ। ਆ ਜਾਓ ਅੱਗੇ। ਜਿਹੜੀ ਉਹ ਸਾਹਮਣੇ ਟੇਢੀ ਨੁਮਾ ਬਿਲਡਿੰਗ ਬਣੀ ਹੋਈ ਹੈ, ਉਹ ਹੈਗੀ ਹੈ ਜੀ ਸਰਦਖਾਨਾ। ਇਹਦੇ ਅੰਦਰ ਇੱਕ ਬਹੁਤ ਹੀ ਵੱਡਾ ਖੂਹ ਹੈ। ਆ ਜਾਓ, ਤੁਹਾਨੂੰ ਲੈ ਕੇ ਚੱਲਦੇ ਹਾਂ ਇਹਦੇ ਅੰਦਰ। ਇਹ ਹੈ ਜੀ ਸਰਦਖਾਨਾ। ਇਹਦੇ ਅੰਦਰ ਇੱਕ ਖੂਹ ਮੌਜੂਦ ਹੈ, ਉਹ ਅੱਜ ਵੀ ਮੌਜੂਦ ਹੈ। ਉਹਦੇ ਵਿੱਚ ਹੁਣ ਪਾਣੀ ਤਾਂ ਇਸ ਟਾਈਮ ਹੈ ਨਹੀਂ, ਕਿਉਂਕਿ ਜਦੋਂ ਗਰਮੀਆਂ ਦੇ ਵਿੱਚ ਠੰਡਾ ਕਰਨ ਦੀ ਲੋੜ ਪੈਂਦੀ ਸੀਗੀ, ਉਦੋਂ ਇਸ ਖੂਹ ਦੇ ਵਿੱਚੋਂ ਪਾਣੀ ਲੈ ਕੇ ਕਮਰਿਆਂ ਨੂੰ ਠੰਡਾ ਕੀਤਾ ਜਾਂਦਾ ਸੀ। ਉਹ ਕਿਵੇਂ ਕੀਤਾ ਜਾਂਦਾ ਸੀ, ਉਹ ਵੀਡੀਓ ਦੇ ਵਿੱਚ ਦੱਸਾਂਗੇ। ਆ ਜਾਓ। ਦੇਖੋ, ਇੱਥੋਂ ਬਹੁਤ ਹੀ ਪਤਲਾ ਜਿਹਾ ਰਸਤਾ ਅੰਦਰ ਨੂੰ ਗਿਆ ਹੋਇਆ ਹੈ। ਆ ਜਾਓ। ਦੇਖੋ, ਇੱਧਰ ਵੀ ਛੋਟੇ ਛੋਟੇ ਕਮਰੇ ਬਣੇ ਹੋਏ ਨੇ। ਅੰਦਰ ਹਨੇਰਾ ਤਾਂ ਬਹੁਤ ਹੈ, ਪਰ ਜੇ ਵੀਡੀਓ ਦੇ ਵਿੱਚ ਦਿਖਦਾ ਹੋਵੇ ਤਾਂ ਆਹ ਦੇਖੋ, ਇੱਕ ਸੈਂਟਰ ਦੇ ਵਿੱਚ ਇੱਥੇ ਕਮਰਾ ਬਣਿਆ ਹੋਇਆ, ਇੱਥੇ ਫੁਹਾਰਾ ਚੱਲਦਾ ਹੁੰਦਾ ਸੀ। ਆਹ ਦੇਖੋ, ਜਿਵੇਂ ਉਹ ਖੂਹ ਦੇ ਵਿੱਚੋਂ ਪਾਣੀ ਆਉਂਦਾ ਹੁੰਦਾ ਸੀ, ਉਹ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਆਉਂਦਾ ਸੀ ਪਾਣੀ। ਇੱਧਰ ਆ ਜਾਓ ਜੀ, ਅੱਗੇ ਆ ਜਾਓ। ਇੱਥੋਂ ਬਾਹਰ ਨਿਕਲਦਿਆਂ ਛੱਤਾਂ ਇਹਦੀਆਂ ਵੀ ਟੁੱਟ ਚੁੱਕੀਆਂ, ਕਿਉਂਕਿ 400-500 ਸਾਲ 16ਵੀਂ ਸਦੀ ਦੇ ਬਣੇ ਹੋਏ ਆ। ਹੁਣ ਤੱਕ ਬਹੁਤ ਬੁਰੀ ਹਾਲਤ ਹੋ ਚੁੱਕੀ ਹੈ, ਛੱਤਾਂ ਟੁੱਟ ਚੁੱਕੀਆਂ ਨੇ। ਆ ਜਾਓ, ਇਹ ਬਿਲਕੁਲ ਛੋਟਾ ਜਿਹਾ ਦਰਵਾਜ਼ਾ ਬਣਿਆ ਹੋਇਆ। ਆਹ ਦੇਖ ਸਕਦੇ ਹੋ ਵੀ ਖੂਹ ਦੇ ਨਾਲ ਨਾਲ ਘੁੰਮਣ ਵਾਸਤੇ ਜਗ੍ਹਾ ਬਣੀ ਹੋਈ ਸੀ। ਇੱਧਰ ਆਓ, ਆਹ ਦੇਖੋ, ਇਹ ਖੂਹ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵੱਡਾ ਇਹ ਖੂਹ ਸੀ। ਮੈਂ ਤੁਹਾਨੂੰ ਦਿਖਾਉਣਾ, ਬਹੁਤ ਸੋਹਣਾ ਬਣਿਆ ਹੋਇਆ। ਦੇਖੋ, ਕਿੱਡਾ ਵੱਡਾ ਖੂਹ ਬਣਿਆ ਹੋਇਆ। ਇਸ ਦੇ ਜ਼ਰੀਏ ਪੂਰੇ aam khas Bagh ਦੇ ਵਿੱਚ ਪਾਣੀ ਜਿਹੜਾ ਸਿੰਚਾਈ ਕੀਤੀ ਜਾਂਦੀ ਸੀ ਇਹਦੇ ਥਰੂ। ਇਹਦੇ ਵਿੱਚ ਘਾਹ ਫੂਸ ਉੱਗ ਚੁੱਕਿਆ ਹੈ। ਦੇਖੋ, ਕਿੰਨਾ ਤਗੜਾ ਖੂਹ ਹੈ। ਉਸ ਵੇਲੇ ਹਾਥੀ ਘੋੜਿਆਂ ਦੇ ਨਾਲ, ਰੱਸੀਆਂ ਦੇ ਮਦਦ ਦੇ ਨਾਲ ਇਹ ਪਾਣੀ ਜਿਹੜਾ ਕੱਢਿਆ ਜਾਂਦਾ ਸੀ। ਅੱਗੋਂ ਜਿਵੇਂ ਪੂਰੀ ਬਿਲਡਿੰਗ ਦੇ ਵਿੱਚ ਜਾਂਦਾ ਸੀ, ਜਿੱਥੇ ਠੰਡਾ ਹੁੰਦਾ ਸੀ, ਜਿੱਥੇ ਗਰਮ ਹੁੰਦਾ ਸੀ, ਉਹ ਤੁਹਾਨੂੰ ਸਾਰੀਆਂ ਦਿਖਾਵਾਂਗੇ। ਇਹ ਦੇਖੋ, ਇਸ ਥਾਂ ਤੋਂ ਜਿਹੜਾ ਪਾਣੀ ਬਾਹਰ ਕੱਢਿਆ ਜਾਂਦਾ ਸੀ ਪੁਲੀਆਂ ਦੇ ਰਾਹੀਂ। ਤੁਹਾਨੂੰ ਬਾਹਰ ਦਾ ਦ੍ਰਿਸ਼ ਵੀ ਦਿਖਾਉਂਦੇ ਹਾਂ। ਇੱਧਰ ਖੂਹ ਦੇ ਨਾਲ ਨਾਲ ਘੁੰਮਣ ਦੀ ਜਗ੍ਹਾ ਬਣੀ ਹੋਈ ਸੀਗੀ, ਤੁਸੀਂ ਦੇਖ ਸਕਦੇ ਹੋ। ਇੱਧਰ ਅੰਦਰ ਛੋਟਾ ਜਿਹਾ ਇੱਕ ਕਮਰਾ ਬਣਿਆ ਹੋਇਆ, ਭੀੜਾ ਜਿਹਾ। ਇਹ ਪਿੱਛੇ ਤੱਕ ਜਾਂਦਾ ਸੀ ਖੂਹ ਦੇ। ਆ ਜਾਓ, ਹੁਣ ਬਾਹਰ ਦਾ ਦ੍ਰਿਸ਼ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਆ ਚੁੱਕੇ ਹਾਂ ਸਰਦਖਾਨੇ ਦੇ ਬਿਲਕੁਲ ਬਾਹਰ। ਇਹ ਤੁਸੀਂ ਦੇਖ ਸਕਦੇ ਹੋ, ਆਹ ਬਣਿਆ ਹੋਇਆ ਖੂਹ ਦੇ ਵਿੱਚੋਂ ਪਾਣੀ ਕੱਢਣ ਵਾਸਤੇ। ਇੱਥੇ ਪਹਿਲਾਂ ਪੁਲੀ ਪਾਈ ਹੋਈ ਸੀਗੀ, ਤੁਸੀਂ ਇੱਕ ਵਾਰੀ ਦਿਖਾ ਦਿਓ ਵੀਡੀਓ ਕਰਕੇ। ਇਸ ਥਾਂ ਦੇ ਉੱਤੇ ਜਿਹੜਾ ਪਾਣੀ ਡਿੱਗਦਾ ਹੁੰਦਾ ਸੀ, ਇਸ ਥਾਂ ਤੇ ਘੋੜਿਆਂ ਨਾਲ ਪਾਣੀ ਜਿਹੜਾ ਕੱਢਿਆ ਜਾਂਦਾ, ਹਾਥੀ ਘੋੜਿਆਂ ਨਾਲ, ਰੱਸੀਆਂ ਨਾਲ ਪਾਣੀ ਕੱਢ ਕੇ ਇੱਥੇ ਡਿੱਗਦਾ ਸੀ। ਇਹਦੇ ਥਾਂ ਤੋਂ ਫਿਰ ਨਾਲ ਖਾਲ ਬਣੀ ਹੋਈ ਸੀਗੀ। ਖਾਲ ਦੇ ਵਿੱਚੋਂ ਜਿਹੜਾ ਪਾਣੀ ਹੈ, ਇੱਧਰ ਇੱਕ ਵਾਰੀ ਦਿਖਾ ਦਿਓ ਜ਼ੂਮ ਕਰਕੇ ਨੇੜੇ ਆ ਕੇ, ਇੱਥੋਂ ਪਾਣੀ ਆਹ ਖਾਲ ਦੇ ਵਿੱਚ ਜਾਂਦਾ ਸੀ। ਇਹ ਜਿਹੜੀਆਂ ਖਾਲਾਂ ਪੂਰੀ ਬਿਲਡਿੰਗ ਦੇ ਆਲੇ ਦੁਆਲੇ ਬਣੀਆਂ ਹੋਈਆਂ ਨੇ, ਇਹਨਾਂ ਦੇ ਵਿੱਚੋਂ ਜਿਹੜਾ ਪਾਣੀ ਸਾਰੀ ਬਿਲਡਿੰਗ ਦੇ ਵਿੱਚ ਜਾਂਦਾ ਹੁੰਦਾ ਸੀ। ਇੱਥੋਂ ਪਾਣੀ ਇੱਥੇ ਡਿੱਗਦਾ ਹੁੰਦਾ ਸੀ। ਇੱਧਰਲੇ ਪਾਸੇ ਆ ਜਾਓ, ਇੱਥੇ ਬਹੁਤ ਹੀ ਸੋਹਣਾ ਉਹਦੇ ਖਾਲ ਦੇ ਨਾਲ, ਹੁਣ ਤਾਂ ਬਹੁਤ ਟੁੱਟ ਚੁੱਕੀ ਹੈ ਖਾਲ, ਉਸ ਟਾਈਮ ਬਰਕਰਾਰ ਸੀ, ਪਰ ਹੁਣ ਇਹ ਢਹਿ ਢੇਰੀ ਹੋ ਚੁੱਕੀ। ਇਹ ਪੂਰੀ ਬਿਲਡਿੰਗ ਦੇ ਨਾਲ ਨਾਲ ਬਣਿਆ ਹੋਇਆ ਸੀ। ਇਹ ਦੇਖੋ, ਇੱਥੋਂ ਖਾਲ ਤੋਂ ਪਾਣੀ ਨਾਲ ਆਉਂਦਾ ਸੀ, ਇੱਥੇ ਡਿੱਗਦਾ ਸੀ। ਜਦੋਂ ਇੱਥੇ ਡਿੱਗਦਾ ਸੀ, ਦੇਖੋ ਕਿੰਨੀ ਮੀਨਾਕਾਰੀ ਕਰੀ ਹੋਈ ਹੈ। ਇਹ ਝਰਨੇ ਵਾਂਗੂ ਜਦੋਂ ਪਾਣੀ ਥੱਲੇ ਨੂੰ ਹੁੰਦਾ ਸੀ, ਬਹੁਤ ਸੋਹਣਾ ਲੱਗਦਾ ਹੁੰਦਾ ਸੀ। ਇੱਥੇ ਪਾਣੀ ਡਿੱਗ ਕੇ ਫਿਰ ਆਹ ਇੱਕ ਚੈਂਬਰ ਬਣਿਆ ਹੋਇਆ ਸੀ, ਜਿਹੜਾ ਕਿ ਉਹ ਜਿਹੜੇ ਮੈਂ ਤੁਹਾਨੂੰ ਪਹਿਲਾਂ ਫੁਹਾਰੇ ਦਿਖਾਏ ਹੋਏ ਨੇ, ਉੱਥੇ ਜਾਂਦਾ ਹੁੰਦਾ ਸੀ ਪਾਣੀ, ਫੁਹਾਰਿਆਂ ਦੇ ਵਿੱਚ ਜਾਂਦਾ ਹੁੰਦਾ ਸੀ। ਇੱਧਰੋਂ ਫਿਰ ਇੱਕ ਧੋਬੀ ਘਾਟ ਵੀ ਤੁਹਾਨੂੰ ਦਿਖਾਉਂਦੇ ਹਾਂ। ਖੂਹ ਦੇ ਵਿੱਚੋਂ ਹੀ ਪਾਣੀ ਦੌਲਤਾਨਾ ਖਾਸ ਨੂੰ ਜਾਂਦਾ ਹੁੰਦਾ ਸੀ, ਫੁਹਾਰਿਆਂ ਨੂੰ ਜਾਂਦਾ ਹੁੰਦਾ ਸੀ, ਸਿੰਚਾਈ ਲਈ ਵੀ ਪਾਣੀ ਵਰਤਿਆ ਜਾਂਦਾ ਸੀ। ਤੇ ਇੱਥੇ ਇੱਕ ਆਹ ਧੋਬੀ ਘਾਟ ਬਣਿਆ ਹੋਇਆ। ਇਹ ਤਿੰਨ ਚਾਰ ਧੋਬੀ ਘਾਟ, ਜਿਵੇਂ ਸਾਫ਼ ਪਾਣੀ, ਗੰਦਾ ਪਾਣੀ, ਉਹਦੇ ਘਾਟ ਬਣਾਏ ਹੋਏ ਸਨ। ਤੁਸੀਂ ਦੇਖ ਸਕਦੇ ਹੋ ਉਹਨਾਂ 'ਚੋਂ ਹੀ ਪਾਣੀ। ਹੁਣ ਕੁਝ ਨਿਸ਼ਾਨੀਆਂ ਹੈਗੀਆਂ ਨੇ, ਉਹ ਪਰਲੇ ਪਾਸੋਂ ਤੋਂ ਹੀ ਪਾਣੀ ਇੱਧਰ ਆਉਂਦਾ ਸੀ। ਇੱਧਰ ਆ ਜਾਓ, ਨੇੜੇ ਆ ਕੇ ਤੁਹਾਨੂੰ ਦਿਖਾ ਦਿੰਦਾ। ਜਦੋਂ ਖੂਹ ਦਾ ਪਾਣੀ ਇੱਥੇ ਆਉਂਦਾ ਸੀ, ਆਹ ਬਰੀਕ ਜਿਹੀ ਨਾਲੀ ਹਜੇ ਵੀ ਮੌਜੂਦ ਹੈ ਉਸ ਵੇਲੇ ਦੀ, ਇਹ ਉਸ ਵੇਲੇ ਦੀ ਬਣੀ ਹੋਈ ਹੈ। ਇੱਥੋਂ ਪਾਣੀ ਇਹ ਕੁੰਡਾਂ ਦੇ ਵਿੱਚ ਜਾਂਦਾ ਹੁੰਦਾ ਸੀ। ਇਹ ਕੁੰਡਾਂ ਦੇ ਵਿੱਚ ਜਾ ਕੇ ਆਹ ਖਾਲ ਬਣੀ ਹੋਈ ਹੈ, ਇਹ ਖਾਲ ਦੇ ਜ਼ਰੀਏ ਕੁੰਡਾਂ ਦੇ ਵਿੱਚ ਜਾਂਦਾ ਹੁੰਦਾ ਸੀ। ਇਹੀ ਜਿਹੜੀ ਖਾਲ ਹੈ ਉਹ ਸਿੱਧੀ ਜਾ ਕੇ ਹਮਾਮ ਨਾਲ ਜੁੜਦੀ ਹੁੰਦੀ ਸੀ। ਆ ਜਾਓ, ਤੁਹਾਨੂੰ ਅੱਗੇ ਵਿਖਾਉਂਦੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਖਾਲਾਂ ਬਣੀਆਂ ਹੋਈਆਂ ਸੀ ਬਿਲਡਿੰਗ ਦੇ ਨਾਲ ਨਾਲ, ਉਹ ਖਾਲਾਂ ਦੇ ਜ਼ਰੀਏ ਪਾਣੀ ਬਿਲਡਿੰਗ ਦੇ ਉੱਪਰੋਂ ਦੀ ਘੁੰਮ ਕੇ ਇਸ ਝਰਨੇ ਦੇ ਵਿੱਚ ਆਉਂਦਾ ਸੀ। ਇਹ ਝਰਨਾ ਬਣਿਆ ਹੋਇਆ, ਥੋੜ੍ਹਾ ਜਿਹਾ ਜ਼ੂਮ ਕਰਕੇ ਵਿਖਾ ਦਿਓ। ਇਹ ਦੇਖੋ, ਜਿਵੇਂ ਆਹ ਝਰਨਾ ਬਣਿਆ ਹੋਇਆ, ਇੱਥੋਂ ਪਾਣੀ ਆਉਂਦਾ ਸੀ ਤੇ ਇੱਥੇ ਆ ਕੇ ਆਹ ਖਾਲ ਬਣੀ ਹੋਈ ਸੀ। ਹੁਣ ਵੀ ਨਿਸ਼ਾਨੀ ਮਾੜੀ ਜਿਹੀ ਮੌਜੂਦ ਹੈ। ਉਹ ਪਾਣੀ ਇਸ ਥਾਂ ਤੇ ਆਉਂਦਾ ਸੀ। ਜਦੋਂ ਪਾਣੀ ਕੱਢਣਾ ਹੁੰਦਾ ਸੀ ਤਾਂ ਇੱਕੋ ਥੱਲੇ ਪੈਪ ਜਾ ਰਿਹਾ, ਉਹ ਥੱਲੇ ਹਜੇ ਮੀਂਹ ਦਾ ਪਾਣੀ ਖੜਾ ਹੋਇਆ, ਨਹੀਂ ਦਿਖਾ ਸਕਦੇ, ਪਰ ਇੱਥੋਂ ਦੀ ਪਾਣੀ ਜਿਹੜਾ ਹੈ ਉਹ ਬਾਹਰ ਵਾਧੂ ਪਾਣੀ ਚਲਾ ਜਾਂਦਾ ਸੀ। ਆ ਜਾਓ, ਇਹ ਵੀ ਉਸ ਵੇਲੇ ਦੇ ਕਮਰੇ ਬਣੇ ਹੋਏ ਨੇ, ਵੱਡੀਆਂ ਵੱਡੀਆਂ ਬਾਰੀਆਂ। ਇਹ ਜਦੋਂ ਇੱਥੇ ਪਾਣੀ ਹਵਾ ਆਉਂਦੀ ਸੀਗੀ, ਇਹ ਝਬੱਚਿਆਂ ਦੇ ਵਿੱਚ ਪਾਣੀ ਭਰਿਆ ਹੁੰਦਾ ਸੀ, ਤਾਂ ਇੱਥੋਂ ਠੰਡੀ ਹਵਾ ਆਉਂਦੀ ਸੀ, ਇਸ ਕਰਕੇ ਇਹਨੂੰ ਸਰਦਖਾਨਾ ਕਿਹਾ ਜਾਂਦਾ ਸੀ। ਆ ਜਾਓ ਜੀ। ਇਹ ਹੈ ਜੀ ਸਰਦਖਾਨੇ ਦਾ ਪਿਛਲਾ ਪਾਸਾ। ਆ ਜਾਓ, ਤੁਸੀਂ ਉਹ ਦੇਖ ਸਕਦੇ ਹੋ ਅੰਦਰ, ਇਹ ਪੈਪ ਹਲੇ ਵੀ ਮੌਜੂਦ ਨੇ। ਜਦੋਂ ਪਾਣੀ ਆਉਂਦਾ ਹੁੰਦਾ ਸੀ, ਇਹਨਾਂ ਪੈਪਾਂ ਦੇ ਜ਼ਰੀਏ ਇੱਥੇ ਭਰ ਜਾਂਦਾ ਹੁੰਦਾ ਸੀ ਤੇ ਜਦੋਂ ਇਹ ਬਾਰੀਆਂ ਦੇ ਵਿੱਚੋਂ ਹਵਾ ਆਉਂਦੀ ਸੀ ਤਾਂ ਅੰਦਰ ਐਂ ਲੱਗਦਾ ਸੀ ਜਿਵੇਂ ਏਸੀ ਚੱਲ ਰਿਹਾ ਹੋਵੇ। ਉਸ ਟਾਈਮ ਦੇ ਵਿੱਚ ਇਹ ਏਸੀ ਦੀ ਤਕਨੀਕ ਸੀ, ਤਾਂ ਇਸ ਨੂੰ ਜਿਹੜਾ ਸਰਦਖਾਨਾ ਕਿਹਾ ਜਾਂਦਾ ਸੀ। ਆ ਜਾਓ, ਅੱਗੇ ਤੁਹਾਨੂੰ ਦਿਖਾਉਂਦੇ ਹਾਂ।
ਸਰਦਖਾਨੇ ਦੇ ਵਿੱਚੋਂ ਜਿਹੜਾ ਫਾਲਤੂ ਪਾਣੀ ਆਉਂਦਾ ਸੀਗਾ, ਉਹ ਇਸ ਖਾਨੇ ਦੇ ਜ਼ਰੀਏ ਇੱਥੋਂ ਡਿੱਗਦਾ ਹੁੰਦਾ ਸੀ। ਇਸ ਬਾਰੇ ਦੇ ਜਦੋਂ ਆਹ ਬਣੀ ਹੋਈ ਹੈ, ਖਾਲ ਬਣੀ ਹੋਈ ਹੈ, ਇਹਦੇ ਥਰੂ ਇਸ ਕੁੰਡ ਦੇ ਵਿੱਚ ਡਿੱਗਦਾ ਹੁੰਦਾ ਸੀ। ਜਦੋਂ ਇਹ ਪਾਣੀ ਬਾਹਰ ਨੂੰ ਕੱਢਣਾ ਹੁੰਦਾ ਸੀ, ਇੱਥੋਂ ਹੀ ਖੇਤਾਂ 'ਚੋਂ ਪਾਣੀ ਜਿਹੜਾ ਬਾਹਰ ਚੱਲ ਜਾਂਦਾ ਹੁੰਦਾ ਸੀ। ਇਹ ਸੀਗਾ ਧੋਬੀ ਘਾਟ, ਜਿੱਥੇ ਕੱਪੜੇ ਕੁੱਪੜੇ ਧੋਤੇ ਜਾਂਦੇ ਸੀ ਉਸ ਵੇਲਿਆਂ ਦੇ। ਉਸ ਤੋਂ ਬਾਅਦ ਜਿਹੜਾ ਗੰਦਾ ਪਾਣੀ ਹੁੰਦਾ ਸੀ, ਉਹ ਪਾਈਪਾਂ ਦੇ ਜ਼ਰੀਏ ਆਹ ਥੱਲੇ ਖੂਹ ਬਣੇ ਹੋਏ ਨੇ, ਜਿਹੜੇ ਕੁੰਡ ਬਣੇ ਹੋਏ ਨੇ, ਇਹਨਾਂ ਦੇ ਵਿੱਚ ਆ ਜਾਂਦਾ ਸੀ। ਇੱਥੋਂ ਦੀ ਪਾਣੀ ਜਿਹੜਾ ਹੈ ਉਹ ਖੇਤਾਂ ਨੂੰ ਜਾਂ ਬਾਗਾਂ ਨੂੰ ਦੇ ਦਿੱਤਾ ਜਾਂਦਾ ਸੀ। ਇਹੀ ਪਿੱਛੇ ਜੋ ਤੁਸੀਂ ਦੇਖ ਸਕਦੇ ਹੋ, ਪਿੱਛੇ ਜਿਹੜੀ ਆਹ ਖਾਲ ਬਣੀ ਹੋਈ ਹੈ, ਇਹ ਖਾਲ ਜਿਹੜੀ ਪੂਰੀ ਹਮਾਮ ਤੱਕ ਜਾਂਦੀ ਹੁੰਦੀ ਸੀ। ਹੁਣ ਤਾਂ ਇਹ ਟੁੱਟ ਚੁੱਕੀ ਹੈ ਤੇ ਇਹਦੇ ਵਿੱਚ ਹੀ ਉਸ ਤੋਂ ਬਾਅਦ ਆ ਮਿੱਟੀ ਦੇ ਪੈਪ ਪਏ ਹੋਏ ਨੇ, ਇਹਨਾਂ ਦੇ ਜ਼ਰੀਏ ਜਿਹੜਾ ਉਹ ਪਾਣੀ ਸਾਰੀ ਬਿਲਡਿੰਗ ਦੇ ਵਿੱਚ ਘੁੰਮਦਾ ਹੁੰਦਾ ਸੀ। ਉਸੇ ਖੂਹ ਦੇ ਵਿੱਚੋਂ ਪਾਣੀ ਦੌਲਤਾਨਾ ਖਾਸ ਨੂੰ ਜਾਂਦਾ ਸੀ, ਉਸੇ ਖੂਹ ਦੇ ਵਿੱਚੋਂ ਪਾਣੀ ਹਮਾਮ ਨੂੰ ਜਾਂਦਾ ਸੀ। ਹਮਾਮ ਜਿੱਥੇ ਕਿ ਰਾਣੀਆਂ ਨੂੰ ਰੱਖਿਆ ਜਾਂਦਾ ਸੀ। ਆ ਜਾਓ, ਇਹ ਛੋਟੇ ਛੋਟੇ ਜਿਹੜੇ ਉਸ ਟਾਈਮ ਦੇ ਫੁਹਾਰੇ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਸੈਂਟਰ ਦੇ ਵਿੱਚ ਫੁਹਾਰਾ ਬਣਿਆ ਹੋਇਆ ਸੀ। ਇਸ ਥਾਂ ਤੇ ਫੁਹਾਰਾ ਸੀ, ਇਸ ਸਮੇਂ ਹੁਣ ਉਹਦੀ ਨਿਸ਼ਾਨੀ ਨਹੀਂ ਹੈ, ਪਰ ਥੋੜਾ ਜਿਹਾ ਪੈਪ ਜਿਹੜਾ ਉਹ ਦਿਖ ਰਿਹਾ ਹੈ। ਇਹ ਦੇਖੋ ਕਿੰਨੇ ਸੋਹਣੇ ਵਧੀਆ ਪਿੱਲਰ ਬਣੇ ਹੋਏ ਨੇ ਉਸ ਟਾਈਮ ਦੇ ਵਿੱਚ।
ਇਸ ਖਾਲ ਦੇ ਜ਼ਰੀਏ ਜਿਹੜਾ ਪਾਣੀ ਇੱਥੇ ਡਿੱਗਦਾ ਹੁੰਦਾ ਸੀ, ਇਹੀ ਪਾਣੀ ਅੱਗੇ ਫੁਹਾਰਿਆਂ ਨੂੰ ਜਾਂਦਾ ਹੁੰਦਾ ਸੀ ਤੇ ਫੁਹਾਰਿਆਂ ਤੋਂ ਹੁੰਦਾ ਹੋਇਆ ਪਾਣੀ ਇਹ ਹਮਾਮ ਨੂੰ ਜਾਂਦਾ ਹੁੰਦਾ ਸੀ। ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਸਕਦੇ ਹੋ, ਆਹ ਉਸ ਟਾਈਮ ਦੇ ਪੁਰਾਣੇ ਫੁਹਾਰੇ ਲੱਗੇ ਹੋਏ ਨੇ ਤੇ ਲਾਲ ਪੱਥਰ ਲੱਗਿਆ ਹੋਇਆ ਹੈ। ਦੇਖੋ ਕਿੰਨਾ ਸੋਹਣਾ ਵਰਕ ਹੋਇਆ ਪਿਆ ਹੈ। ਇਹ ਜਿਹੜੀ ਤੁਸੀਂ ਪਿੱਛੇ ਬਿਲਡਿੰਗ ਦੇਖ ਰਹੇ ਹੋ, ਇਹ ਹਮਾਮ ਹੈ ਜੀ। ਇਹਨਾਂ ਦੇ ਬਾਹਰ ਜਿਹੜੇ ਫੁਹਾਰੇ ਨੇ, ਇੱਥੋਂ ਪਾਣੀ ਜਿਹੜਾ ਹਮਾਮ ਨੂੰ ਜਾਂਦਾ ਹੁੰਦਾ ਸੀ ਤੇ ਹਮਾਮ ਦੇ ਵਿੱਚ ਪਾਣੀ ਨੂੰ ਗਰਮ ਕੀਤਾ ਜਾਂਦਾ ਹੁੰਦਾ ਸੀ। ਆਜੋ ਤੁਹਾਨੂੰ ਹਮਾਮ ਦੇ ਅੰਦਰਲਾ ਦ੍ਰਿਸ਼ ਜਿਹੜਾ ਦਿਖਾਉਂਦੇ ਆ। ਇਹ ਦੇਖੋ, ਜਿਵੇਂ ਆ ਟੋਇਆ ਜਿਹਾ ਬਣਿਆ ਹੋਇਆ ਹੈ। ਇਹ ਜਿਹੜੀਆਂ ਬਿਲਡਿੰਗਾਂ ਸੀਗੀਆਂ, ਸਾਰੀਆਂ ਆਪਸ ਦੇ ਵਿੱਚ ਇੰਟਰਕਨੈਕਟ ਸੀਗੀਆਂ। ਦੇਖੋ ਕਿੱਡੀਆਂ ਮਜ਼ਬੂਤ ਛੱਤਾਂ ਉਸ ਵੇਲੇ ਦੀਆਂ ਬਣੀਆਂ ਹੋਈਆਂ ਨੇ। ਇੱਥੋਂ ਹੀ ਜਿਹੜਾ ਭਾਫ ਇੱਧਰ ਉੱਧਰ ਕੀਤੀ ਜਾਂਦੀ ਸੀਗੀ। ਮੈਂ ਤੁਹਾਨੂੰ ਥੱਲੇ ਉਤਰ ਕੇ ਵਿਖਾਉਣਾ। ਜਦੋਂ ਆਪਾਂ ਇਹਨੂੰ ਥੱਲੇ ਨੂੰ ਕਰਕੇ ਦੇਖਾਂਗੇ, ਇਹ ਆਰ-ਪਾਰ ਦਿਖਦੀਆਂ ਹੁੰਦੀਆਂ ਸੀ। ਸਾਰੀਆਂ ਬਿਲਡਿੰਗਾਂ ਆਪਸ ਦੇ ਵਿੱਚ ਕਨੈਕਟ ਸੀਗੀਆਂ। ਦੇਖੋ ਕਿੱਡੀ ਵਧੀਆ ਤਕਨੀਕ ਸੀਗੀ ਉਸ ਟਾਈਮ। ਦੇਖੋ ਕਿਵੇਂ ਆਰ-ਪਾਰ ਦਿਖਦਾ ਹੈ। ਸਾਰੀਆਂ ਬਿਲਡਿੰਗਾਂ ਜਿਹੜੀਆਂ ਆਪਸ ਦੇ ਵਿੱਚ ਕਨੈਕਟ ਸੀਗੀਆਂ। ਇੱਥੋਂ ਹੀ ਇਹ ਫਰਸ਼ ਨੂੰ ਜਿਹੜਾ ਗਰਮ ਰੱਖਿਆ ਜਾਂਦਾ ਸੀ। ਇਸ ਤਰ੍ਹਾਂ ਹੀ ਦੂਜੇ ਪਾਸੇ ਦੇਖ ਸਕਦੇ ਹੋ, ਉਵੇਂ ਦਾ ਹੀ ਹੋਲ ਬਣਿਆ ਹੋਇਆ ਹੈ, ਜਿਨ੍ਹਾਂ ਦੇ ਜ਼ਰੀਏ ਭਾਫ ਜਿਹੜੀ ਇੱਥੋਂ ਹੀ ਕੰਧਾਂ ਨੂੰ ਜਾਂਦੀ ਹੁੰਦੀ ਸੀ। ਆਹ ਕੰਧਾਂ ਦੇ ਵਿੱਚ ਹੋਲ ਬਣਿਆ ਹੋਇਆ ਹੈ, ਇੱਥੋਂ ਹੀ ਜਿਹੜੀਆਂ ਕੰਧਾਂ ਨੂੰ ਭਾਫ ਜਾਂਦੀ ਹੁੰਦੀ ਸੀ, ਜਿਨ੍ਹਾਂ ਨਾਲ ਇਹ ਕਮਰੇ ਜਿਹੜੇ ਨੇ ਗਰਮ ਰਹਿੰਦੇ ਸੀ। ਉਸ ਵੇਲੇ ਦਾ ਜਿਹੜਾ ਆਰਕੀਟੈਕਟ ਸੀਗਾ, ਉਸ ਦਾ ਨਾਮ ਸੀ ਜੀ ਹਾਸਿਫ ਰਕਨਾ, ਜਿਸ ਨੇ ਬਿਲਡਿੰਗਸ ਤਿਆਰ ਕਰਵਾਈਆਂ ਸੀਗੀਆਂ। ਤੇ ਦੇਖੋ ਕਿੱਡੇ ਵਧੀਆ ਢੰਗ ਦੇ ਨਾਲ ਇਹ ਮਜ਼ਬੂਤੀ ਦੇ ਨਾਲ ਇਹ ਬਿਲਡਿੰਗਸ ਜਿਹੜੀਆਂ ਬਣੀਆਂ ਹੋਈਆਂ ਨੇ। ਹਮਾਮ ਦੀਆਂ ਜਿਹੜੀਆਂ ਛੱਤਾਂ ਨੇ, ਉਹ ਇਸੇ ਤਰ੍ਹਾਂ ਹੀ ਮਜ਼ਬੂਤੀ ਦੇ ਨਾਲ ਕਾਇਮ ਨੇ। ਜਿਵੇਂ ਆਪਾਂ ਦੌਲਤਾਨੇ ਖਾਸ ਦੇ ਵਿੱਚ ਦੇਖੀ ਸੀ, ਉਹਦੀ ਛੱਤ ਜਿਹੜੀ ਟੁੱਟ ਚੁੱਕੀ ਹੈ, ਇਸ ਦੀ ਛੱਤ ਬਰਕਰਾਰ ਹੈ, ਉਵੇਂ ਹੀ ਮਜ਼ਬੂਤੀ ਦੇ ਨਾਲ ਬਣੀ ਹੋਈ ਹੈ।
ਅੱਜ ਤੁਹਾਨੂੰ ਹਮਾਮ ਦੇ ਬਾਹਰਲਾ ਦ੍ਰਿਸ਼ ਦਿਖਾਉਂਦੇ ਆ। ਇੱਥੇ ਹੋਰ ਵੀ ਬਿਲਡਿੰਗਸ ਨੇ, ਜਿਵੇਂ ਕਿ ਸ਼ੀਸ਼ ਮਹਿਲ ਬਣਿਆ ਹੋਇਆ ਹੈ, ਬੈਰਕਾਂ ਬਣੀਆਂ ਹੋਈਆਂ, ਜੇਲ੍ਹਾਂ ਬਣੀਆਂ ਹੋਈਆਂ, ਇੱਕ ਚੱਕੀ ਬਣੀ ਹੋਈ ਹੈ ਜਿਸ ਨਾਲ ਮਸਾਲਾ ਪੀਸਿਆ ਜਾਂਦਾ ਹੁੰਦਾ ਸੀ। ਪਰ ਵੀਡੀਓ ਬਹੁਤ ਲੰਬੀ ਹੋ ਜਾਏਗੀ, ਇਸ ਕਰਕੇ ਆਪਾਂ ਇੱਥੇ ਤੱਕ ਦੀ ਵੀਡੀਓ ਬਣਾਉਂਦੇ ਹਾਂ। ਜਿਹੜਾ ਵਾਧੂ ਪਾਣੀ ਹੁੰਦਾ ਸੀਗਾ ਉਹ ਇੱਥੇ ਆਉਂਦਾ ਹੁੰਦਾ, ਇੱਥੇ ਡਿੱਗਦਾ ਹੁੰਦਾ ਸੀ ਤੇ ਪਾਈਪਾਂ ਦੇ ਜ਼ਰੀਏ ਜਿਹੜਾ ਉਹ ਪਾਣੀ ਅੱਗੇ ਨੂੰ ਚਲਾ ਜਾਂਦਾ ਸੀ। ਇਹ ਦੇਖੋ, ਇਹ ਪੈਪ ਉਸ ਵੇਲੇ ਦੇ ਲੱਗੇ ਹੋਏ ਨੇ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਚੈਨਲ Singh Travel pb11 ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਨਵੀਆਂ-ਨਵੀਆਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ। ਇਸ ਜਗ੍ਹਾ ਦਾ ਨਾਮ ਹੈ ਜੀ aam khas Bagh, ਜੋ ਕਿ FatehGhar sahib ਸਰਹੰਦ ਦੇ ਵਿੱਚ ਪੈਂਦੀ ਹੈ, ਜੋ ਕਿ ਪੰਜਾਬ ਦੇ ਵਿੱਚ ਹੈ। ਕੋਈ ਵੀ ਇੱਥੇ ਆ ਕੇ ਇਸ ਜਗ੍ਹਾ ਨੂੰ ਦੇਖ ਸਕਦਾ ਹੈ, ਕੋਈ ਵੀ ਪੈਸਾ ਨਹੀਂ ਲੱਗਦਾ, ਫ੍ਰੀ ਆਫ ਕੋਸਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।